ਹਾਂਜੀ ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਜੈ ਭਗਵਾਨ ਵਾਲਮੀਕ ਜੀ। ਸਾਥੀਓ, ਅੱਜ ਤੁਹਾਡੇ ਨਾਲ ਚਾਰ ਲਾਈਨਾਂ ਜਿਹੜੀਆਂ ਉਹ ਸਾਂਝੀਆਂ ਕਰਨ ਲੱਗੇ ਆਂ ਰਾਕੇ ਵੀਰ ਦੇ ਹੱਕ ਦੇ ਵਿੱਚ, ਕਿਉਂਕਿ ਕਈ ਜਾਣੀਆਂ ਕਤੀੜਾਂ ਜਿਹੜੀਆਂ ਉੱਠ ਰਹੀਆਂ ਆ ਤੇ ਕਈਆਂ ਨੇ ਉੱਠਣਾ ਆ। ਤੋ ਸਾਡੇ ਸਮਾਜ ਦੇ ਨਾਲ ਜਦੋਂ ਵੀ ਕੋਈ ਇਨਸਾਨ ਉੱਠਦਾ ਆ, ਬੁਲੰਦੀਆਂ ਨੂੰ ਛੂੰਹਦਾ ਆ, ਤਾਂ ਕਈਆਂ ਦੇ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਮਚਣਾ ਸ਼ੁਰੂ ਹੋ ਜਾਂਦੇ ਅੰਦਰੋਂ। ਸੋ ਲਾਈਨਾਂ ਲਿਖੀਆਂ ਆ, ਤੁਹਾਡੇ ਰੂਬਰੂ ਕਰ ਰਹੇ ਆ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਬਣ ਕੇ ਸੱਪ ਬੈਠੇ ਹੁਣ ਜ਼ਹਿਰਾਂ ਕੱਢਦੇ ਆ, ਫੁਕਰੀਆਂ ਗੱਲਾਂ ਚੋਂ ਔਕਾਤਾਂ ਦੱਸਦੇ ਆ। ਚਮਾਰਾਂ ਦੇ ਪੈਰਾਂ ਦੀ ਮਿੱਟੀ ਤੱਕ ਜੋ ਨਹੀਂ, ਅਸੀਂ ਕੀ ਕਰਨਾ ਇਹੋ ਜਿਹੀਆਂ ਭਾਨਾਂ ਨੂੰ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਸਾਡੀ ਨਿਗਾਹ ਦੇ ਵਿੱਚ ਜੋ ਜੁੱਤੀ ਦੇ ਤੁੱਲ ਨੇ, ਅੱਜ ਕੱਲ੍ਹ ਉਹਨਾਂ ਦੇ ਵੀ ਖੁੱਲ੍ਹਦੇ ਪਏ ਬੁੱਲ੍ਹ ਨੇ। ਸਾਡੀ ਨਿਗਾਹ ਦੇ ਵਿੱਚ ਜੋ ਜੁੱਤੀ ਦੇ ਤੁੱਲ ਨੇ, ਅੱਜ ਕੱਲ੍ਹ ਉਹਨਾਂ ਦੇ ਵੀ ਖੁੱਲ੍ਹਦੇ ਪਏ ਬੁੱਲ੍ਹ ਨੇ। ਇੱਕੀ ਦੁੱਕੀ ਦਈਏ ਜੜ੍ਹੋਂ ਖਿਲਾਰ ਹੀ, ਸਾਡਾ ਸਜਦਾ ਸਾਡੀ ਕੌਮ ਦੀਆਂ ਉੱਚੀਆਂ ਸ਼ਾਨਾਂ ਨੂੰ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਰਾਕੇ ਵਧ ਅੱਗੇ ਕਰ ਹੋਰ ਤਰੱਕੀਆਂ ਵੇ, ਸਤਿਗੁਰ ਨੇ ਮਿਹਰਾਂ ਤੇ ਆਪ ਹੀ ਰੱਖੀਆਂ ਨੇ। ਰਾਕੇ ਵਧ ਅੱਗੇ ਕਰ ਹੋਰ ਤਰੱਕੀਆਂ ਵੇ, ਸਤਿਗੁਰ ਨੇ ਮਿਹਰਾਂ ਤੇਰੇ ਤੇ ਆਪ ਹੀ ਰੱਖੀਆਂ ਨੇ। ਮੋਨਿਕਾ ਕਹਿੰਦੀ ਕਰ ਇਗਨੋਰ ਤੇ ਮੰਜ਼ਿਲ ਪਾ, ਜੰਦਰੇ ਲੱਗ ਜਾਣੇ ਇਹਨਾਂ ਦੀਆਂ ਦੁਕਾਨਾਂ ਨੂੰ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਰਾਕੇ ਲਾਇਆ ਕੀ ਤੂੰ ਹੱਥ ਅਸਮਾਨਾਂ ਨੂੰ, ਇੱਥੇ ਫਿਕਰ ਪੈ ਗਿਆ ਕਈਆਂ ਜਾਨਾਂ ਨੂੰ। ਸੋ ਸਾਥੀਓ, ਇਹ ਚਾਰ ਲਾਈਨਾਂ ਜਿਹੜੀਆਂ ਲਿਖੀਆਂ ਸੀਗੀਆਂ ਅਸੀਂ ਤੇ ਤੁਹਾਡੇ ਨਾਲ ਰੂਬਰੂ ਕੀਤੀਆਂ, ਇਹ ਸਿਰਫ ਉਹਨਾਂ ਕਤੀੜਾਂ ਦੇ ਲਈ ਆ ਜੋ ਸਾਡੇ ਰਾਕੇ ਵੀਰ ਨਾਲ ਖਹਿਣਗੇ। ਬਾਕੀ ਸਮਾਜ ਜਾਂ ਦੁਨੀਆ ਦੇ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਸਿਰਫ ਉਹਨਾਂ ਨੂੰ ਗੱਲਾਂ ਕਹੀਆਂ ਗਈਆਂ ਆ ਜਿਹੜਾ ਸਾਡੇ ਸਮਾਜ ਨਾਲ ਟੱਕਰ ਲੈਂਦੇ ਆ, ਤੇ ਇੱਦਾਂ ਹੀ ਅਸੀਂ ਲਿਖਾਂਗੇ ਤੇ ਇੱਦਾਂ ਹੀ ਚੀਰ ਕੇ ਲੰਘਾਂਗੇ। ਸੋ ਜੈ ਗੁਰਦੇਵ, ਜੈ ਭੀਮ, ਸਤਿ ਸ਼੍ਰੀ ਅਕਾਲ, ਜੈ ਭਗਵਾਨ ਵਾਲਮੀਕ ਜੀ।